ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ। ਇਹ ਜਿਹੜਾ ਅੱਜ ਮੈਨੂੰ ਅਵਾਰਡ ਮਿਲਿਆ ਹੈ, ਵਰਲਡ ਬੁੱਕ ਆਫ ਵਿੱਚ, ਵਰਲਡ ਐਕਸੀਲੈਂਸ ਦੇ ਵਿੱਚ ਮੇਰਾ ਨਾਮ ਆਇਆ, ਵਰਲਡ ਰਿਕਾਰਡ ਆਫ ਐਕਸੀਲੈਂਸ ਦੇ ਵਿੱਚ। ਤੇ ਇਹ ਮੈਂ ਸਮਝਦਾ ਹਾਂ ਕਿ ਇਹ ਜੋ ਗੁਰੂ ਸਾਹਿਬ ਨੇ ਕਰੋਨਾ ਦੇ ਟਾਈਮ ਤੇ ਮੇਰੇ ਤੋਂ ਸੇਵਾਵਾਂ ਲਈਆਂ, ਅੱਜ ਉਹਦਾ ਅਵਾਰਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਜੋ ਕਰੋਨਾ ਦੇ ਵਿੱਚ ਇਹਨਾਂ ਨੇ ਸੇਵਾਵਾਂ ਲਈਆਂ ਔਰ ਜੋ ਮਾਨਵਤਾ ਦੀ ਅਸੀਂ ਸੇਵਾ ਕਰ ਪਾਏ, ਉਸ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਇਹ ਅੱਜ ਉਹਦਾ ਹੀ ਅਵਾਰਡ ਹੈਗਾ ਹੈ, ਜੋ ਅੱਜ ਮੈਨੂੰ ਇਹ ਇੱਥੇ ਭਾਰਤ ਮੰਡਪਮ ਦੇ ਵਿੱਚ ਇਹ ਮਿਲਿਆ ਹੈਗਾ।